ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਨੇ ਫਿਲਮੀ ਅਦਾਕਾਰ ਅਤੇ ਭਾਜਪਾ ਦੀ ਐਮਪੀ ਕਗਨਾ ਰੇਨੋਦ ਦਾ ਮੈਨ ਬਾਜ਼ਾਰ ਅਜਨਾਲਾ ਅਖੇ ਪੁਤਲਾ ਫੂਕਿਆ ਹੈ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਜਨਾਲਾ ਕਸਬੇ ਦੇ ਬਾਜ਼ਾਰ ਦੀਆਂ ਤਸਵੀਰਾਂ ਹਨ ਜਿੱਥੇ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਨੇ ਫਿਲਮੀ ਅਦਾਕਾਰ ਅਤੇ ਭਾਜਪਾ ਦੀ ਐਮਪੀ ਕਗਨਾ ਰੇਨੋਦ ਦਾ ਪੁਤਲਾ ਫੂਕਿਆ ਹੈ ਅਤੇ ਉਹਨਾਂ ਨੇ ਆਖਿਆ ਕਿ ਕਗਨਾ ਰੇਨੋਦ ਬਲੋ ਇੱਕ ਫਿਲਮ ਬਣਾਈ ਗਈ ਹੈ ਜਿਸ ਨਾਲ ਸਿੱਖਾਂ ਦੇ ਮਨਾਂ ਵਿੱਚ ਹੈਂਸ ਪਹੁੰਚੀ ਹੈ ਇਸ ਮੌਕੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਬਾਠ ਕਾਬਲ ਸਿੰਘ ਛਾਪ ਅਤੇ ਨਰਿੰਦਰਪਾਲ ਸਿੰਘ ਢਿੱਲੋਂ ਡਾਕਟਰ ਕੁਲਵੰਤ ਸਿੰਘ ਨੇਜਰ ਡਾਕਟਰ ਦਰਸ਼ਨ ਸਿੰਘ ਸਿੱਧੂ ਜੂਥ ਆਗੂ ਹਰਦੀਪਾਲ ਸਿੰਘ ਸੋਹਣ ਲਾਲ ਬਲਕਾਰ ਸਿੰਘ ਨੰਬਰਦਾਰ ਸਹਿਜਜੀਤ ਸਿੰਘ ਪੱਖਾ ਗੁਰੂ ਅਮਰਿਤ ਸਿੰਘ ਸਵਿੰਦਰ ਸਿੰਘ ਅਤੇ ਸੰਸਥਾ ਦੇ ਕਈ ਸੀਨੀਅਰ ਆਗੂ ਵੀ ਇਸ ਮੌਕੇ ਹਾਜ਼ਰ ਕੀ ਕਹਣਾ ਚਾਹੁੰਦੇ ਹੋ ਅੱਜ ਇਹ ਰੋਸਮੁਜਾਰਾ ਕੀਤਾ ਗਿਆ ਤੁਹਾਡੇ ਵੱਲੋਂ ਪੁੱਤਲਾ ਦੁੱਕਿਆ ਗਿਆ ਉਹ ਕੰਗੜਾ ਨਾ ਬੱਲਾ ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਇਲਾਕਾ ਵੱਲੋਂ ਜੰਗਨਾਨ ਰਾਉ ਜਿਨੇ ਇੱਕ ਫਿਲਮ ਐਮਰਜੈਂਸੀ ਬਣਾਈਆਂ ਜਿਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਆ ਸਾਡੇ ਜਰਨੈਲਾਂ ਨੂੰ ਟਾਰਗੇਟ ਕੀਤਾ ਗਿਆ ਆ ਉਹਦੇ ਬਰੂਚ ਉਹਦਾ ਇੱਕ ਪੁਤਲਾ ਫੂਕਿਆ ਗਿਆ ਕਿਉਂਕਿ ਜਿਹੜੀ ਉਹ ਫਿਲਮ ਬਣਾਈ ਗਈ ਐਮਰਜੈਂਸੀ ਦੀ ਉਸ ਫਿਲਮ ਐਮਰਜੈਂਸੀ ਦਾ ਸਾਡੇ ਪੰਜਾਬ ਦਾ ਕੋਈ ਲੈਣਾ ਦੇਣਾ ਨਹੀਂ ਸੀ ਨਾ ਤੇ ਉਸ ਟਾਈਮ ਤੇ ਪੰਜਾਬ ਦਾ ਕੋਈ ਲੀਡਰ ਗ੍ਰਿਫਤਾਰ ਹੋਇਆ ਨਾ ਕੋਈ ਪੰਜਾਬ ਦਾ ਵਸਿੰਦਾ ਗ੍ਰਿਫਤਾਰ ਕੀਤਾ ਸਰਕਾਰ ਨੇ ਜਿਹੜੀ ਸੰਤ ਜਨਰੈਲ ਸਿੰਘ ਖਾਲਸਾ ਭਿੰਡਰਾਂ ਦੀ ਉਹ ਗੱਲ ਕਰਦੀ ਬੀਬੀ ਉਹਨੂੰ ਸ਼ਾਇਦ ਸਾਡੇ ਇਤਿਹਾਸ ਦਾ ਪਤਾ ਨਹੀਂਗਾ ਕਿਉਂਕਿ ਐਵਰਜੈਂਸੀ 75 77 ਚ ਲੱਗਦੀ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰ ਵਾਲੇ 1978 ਚ ਆਉਂਦੇ ਨੇ ਜਦੋਂ ਨਰੰਗਕਾਰੀ ਕਾਂਡ ਵਾਪਰਦਾ ਆ ਉਸ ਤੋਂ ਪਹਿਲਾਂ ਤੋਂ ਇਸ ਗੱਲ ਚ ਆਈ ਨਹੀਂ ਸੀ ਹੈਗੇ ਉਹ ਆਪਣਾ ਧਰਮ ਪ੍ਰਚਾਰ ਕਰਦੇ ਸੀ ਪਰ ਉਹਨਾਂ ਨੇ ਉਹਨਾਂ ਨੂੰ ਇੱਕ ਮੋਹਰਾ ਬਣਾਇਆ ਆ ਸਿੱਖਾਂ ਨੂੰ ਬਦਨਾਮ ਕਰ ਲਈ ਇਸ ਕਰਕੇ ਅਸੀਂ ਭਾਰਤ ਸਰਕਾਰ ਕੋ ਮੰਗ ਕਰਦੇ ਆ ਕਿ ਉਤੇ ਇੱਕ ਦੇ ਸਿੱਖ ਭਾਵਨਾਵਾਂ ਪੜਕਾਉਣ ਦਾ ਪ੍ਰਚਾਰ ਦਰਜ ਕੀਤਾ ਜਾਵੇ ਦੂਜਾ ਪੂਰਨ ਤੌਰ ਤੇ ਉਸ ਫਿਲਮ ਤੇ ਪਾਬੰਦੀ ਲਾਈ ਜਾਵੇ ਪੰਜਾਬ ਤੇ ਅਸੀਂ ਫਿਲਮ ਚੱਲਣ ਨਹੀਂ ਦੇਣੀ ਇਹ ਗੇਂਦ ਭਗਵੰਤ ਮਾਨ ਦੇ ਪਾੜੇ ਜਿਆ ਕਿ ਉਹਨੇ ਖੁਦ ਪਾਬੰਦੀ ਲਾਉਣੀ ਆ ਕਿ ਲੋਕਾਂ ਨੇ ਫਿਰ ਨੂੰ ਡਕਣਾ ਆ ਇਹ ਹੋਰ ਪੰਜਾਬ ਦਾ ਮੁੱਖ ਮੰਤਰੀ ਸੋਚੇ ਉਹਨੇ ਕੀ ਕਰਨਾ ਆ ਇਸ ਕਰਕੇ ਅੱਜ ਦੇ ਬਰੂਹ ਚ ਅਸੀਂ ਪਤਲਾ ਭੁਕਿਆ ਗਿਆ ਅੱਗੇ ਜਿਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਜਿਸ ਤਰ੍ਹਾਂ ਸਾਡੀ ਸ਼ਰਮਣੀ ਗੁਰਦਾਪੁਰ ਬੰਦ ਕਮੇਟੀ ਆ ਜਾਂ ਸਿੱਖ ਜਥੇਬੰਦੀਆਂ ਨੇ ਉਹ ਦੇਣ ਗਿਆ ਅਸੀਂ ਉਹਨਾਂ ਨੂੰ ਦਿੱਲੀ ਸਹਿਯੋਗ ਦੇਵਾਂਗੇ ਮੇਰਾ ਨਾਮ ਕਾਬਿਲ ਸਿੰਘ ਸ਼ਾਹਪੁਰ ਸੰਯੁਕਤ ਕਿਸਾਨ ਭਲਾਈ ਸੰਸਥਾ ਦਾ ਮੈਂ ਮੈਂਬਰ ਆ ਔਰ ਜਿਹੜਾ ਅੱਜ ਇਹ ਪਤਲਾ ਫੁਕਿਆ ਗਿਆ ਹੈ ਇੱਕ ਕੰਗਣਾ ਨਾਵਤ ਜਿਹੜੀ ਭਾਜਪਾ ਦੀ ਮੈਂਬਰ ਪਾਰਲੀਮੈਂਟ ਹੈ ਉਹਦਾ ਪਤਲਾ ਫੁਕਿਆ ਗਿਆ ਕਿਉਂਕਿ ਉਹਨੇ ਜੋ ਪਿਛਲੇ ਦਿਨ ਇੱਕ ਫਿਲਮ ਜਿਹੜੀ ਬਣਾਈ ਹੈ ਐਮਰਜੈਂਸੀ ਫਿਲਮ ਉਸ ਫਿਲਮ ਦੇ ਵਿੱਚ ਉਹਨੇ ਜਿਹੜਾ ਸਿੱਖਾਂ ਦਾ ਜਿਹੜਾ ਰੋਲ ਹੈ ਉਹਨੂੰ ਬੜਾ ਘਟੀਆ ਢੰਗ ਦੇ ਨਾਲ ਪੇਸ਼ ਕੀਤਾ ਔਰ ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਡੇ ਮਹਾਪੁਰਖ ਨੇ ਉਹਨਾਂ ਦੀ ਵੀ ਵਿੱਚੇ ਵਿੱਚ ਉਹਨਾਂ ਨੇ ਕਾਫੀ ਜਿਹੜੀ ਉਹ ਜਿਹਨਾਂ ਦਾ ਸੀਨ ਜਿਹੜੇ ਪੇਸ਼ ਕੀਤੇ ਆ ਜਦ ਕਿ ਜਿਹੜੀ ਐਮਰਜੈਂਸੀ ਲੱਗੀ ਆ ਉਹ ਤੇ 1975 ਚ ਲੱਗੀ ਆ ਸੰਤੇਰਨ ਸਿੰਘ ਪਿੰਡਰਾਵਾਲੇ ਉਹ ਮਸ਼ਹੂਰ ਹੁੰਦੇ ਨੇ ਜਾ ਕੇ 82 83 ਦੇ ਵਿੱਚ ਉਹਨਾਂ ਨੂੰ ਕਿਉਂ ਵਿੱਚ ਸ਼ਾਮਲ ਕੀਤਾ ਗਿਆ ਇਸ ਫਿਲਮ ਦੇ ਵਿੱਚ ਬਾਕੀ ਹੋਰ ਸਿੱਖਾਂ ਦਾ ਵੀ ਰੋਲ ਜਿਹੜਾ ਇਹਦੇ ਵਿੱਚ ਉਹਨਾਂ ਨੇ ਬੜਾ ਟਿੰਕ ਘਟੀਆ ਡੰਗਣਾ ਪੇਸ਼ ਕੀਤਾ ਕਿਉਂਕਿ ਅਸੀਂ ਸਮਝਦਾ ਵੀ ਪਿਛਲੇ ਬੜੇ ਲੰਬੇ ਸਮੇਂ ਤੋਂ ਬੀਜੇਪੀ ਵੱਲੋਂ ਜਾਂ ਆਰਐਸਐਸ ਵੱਲੋਂ ਸਿੱਖਾਂ ਨੂੰ ਨੀਵੇਂ ਦਿਖਾਉਣ ਦੀ ਬੜੀਆਂ ਕੋਸ਼ਿਸ਼ਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵੀ ਹੋਈਆਂ ਨੇ ਔਰ ਜਿਹੜੀ ਇਹ ਫਿਲਮ ਬਣੀ ਆ ਇਹ ਵੀ ਉਸ ਉਹਨਾਂ ਸ਼ਾਸਨ ਦਾ ਇੱਕ ਹਿੱਸਾ ਆ ਔਰ ਉਹਨਾਂ ਨੇ ਇਹ ਫਿਲਮ ਦੇ ਰਾਈ ਸਿੱਖਾਂ ਦਾ ਜਿਹੜਾ ਕਿਰਦਾਰ ਹੈ ਉਹਨੂੰ ਨੀਵਾਂ ਮਕਾਉਣ ਦੀ ਕੋਸ਼ਿਸ਼ ਕੀਤੀ ਜੇ ਫਿਲਮ ਰਿਲੀਜ਼ ਹੋਈ ਤਾਂ ਕੀ ਸੰਘਰਸ਼ ਹੋਊਗਾ ਅਗਲਾ ਫਿਰ ਨਹੀਂ 6 ਤਰੀਕ ਨੂੰ ਰਿਲੀਜ਼ ਹੋਣ ਦਾ ਜਿਹੜਾ ਐਲਾਨ ਕੀਤਾ ਗਿਆ ਪੰਜਾਬ ਦੇ ਵਿੱਚ ਤੇ ਜੇ ਰਿਲੀਜ਼ ਹੋਣੀ ਨਹੀਂ ਸਰ ਹੋਣੀ ਨਹੀਂ ਦੇਣੀ ਔਰ ਕਿਉਂਕਿ ਜਿਹੜੀ ਸਰਕਾਰਾਂ ਨੇ ਸਰਕਾਰਾਂ ਹੀ ਰਿਲੀਜ਼ ਕਰਾਉਣੀਆਂ ਨੇ ਪਰ ਜੇ ਸਰਕਾਰਾਂ ਇਹਦੇ ਦੇ ਬੰਦੀ ਨਹੀਂ ਲਾਉਂਦੀਆਂ ਫਿਲਮ ਰਿਲੀਜ਼ ਹੁੰਦੀ ਆ ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖ ਜਦਵੰਦੀਆਂ ਨੇ ਜਿੰਨੇ ਵੀ ਸਿੱਖ ਨੇ ਜਿੰਨੇ ਵੀ ਗੁਰੂ ਨਾਨਕ ਮਹਤਪੁਰ ਮਾਰ ਕੋ ਗੁਰਨਾਥ ਬਾਸਾ ਨੂੰ ਮੰਨਣ ਵਾਲੇ ਸਿੱਖ ਨੇ ਉਹ ਸਾਰੇ ਇਹਦਾ ਵਿਰੋਧ ਕਰਨਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਿੱਖ ਆ ਉਹ ਸੜਕਾਂ ਤੇ ਆ ਜਾਣਗੇ ਜੇ ਫਿਰ ਮਰੀਲੀ ਜੁਂਦੀ ਆ ਤੇ ਇਹਦਾ ਬੜੇ ਪੂਰੇ ਜੋਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸ ਫਿਲਮ ਦਾ ਪੰਜਾਬ 'ਚ ਵਿਰੋਧ ਹੋ ਅੱਜ ਕੀਤਾ ਜਾਊਗਾ